ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ welcome back ਤੁਹਾਡਾ NZ Vibe TV ਤੇ ਸਵਾਗਤ ਹੈ ਜੀ ਤੁਹਾਡਾ। ਤੇ ਅੱਜ ਮੈਂ ਪਹੁੰਚਿਆ ਹਾਂ ਜੀ ਗੁਰਦੁਆਰਾ ਟਾਕਾਨਿਨੀ ਵਿਖੇ, ਤੇ ਜਿਹੜਾ ਕਿ ਆਕਲੈਂਡ ਦੇ ਵਿੱਚ ਆ। ਤੇ ਇੱਥੇ ਅੱਜ ਕਬੱਡੀ ਦਾ ਤੀਜਾ ਵਰਲਡ ਕੱਪ ਹੋਣ ਜਾ ਰਿਹਾ, ਜਿਹਦੇ ਵਿੱਚ USA, Canada, Pakistan, India ਤੇ ਅਮਰੀਕਾ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਤੇ ਉਹਨਾਂ ਵਿਚਕਾਰ ਕਬੱਡੀ ਦਾ ਕੱਪ ਅੱਜ ਮੈਚ ਹੋਣ ਜਾ ਰਿਹਾ, ਫਾਈਨਲ ਮੈਚ ਹੋਵੇਗਾ ਸ਼ਾਮ ਨੂੰ। ਤੇ ਤੁਸੀਂ ਦੇਖ ਸਕਦੇ ਪਿੱਛੇ ਸੰਗਤਾਂ ਪਹੁੰਚ ਰਹੀਆਂ ਗੁਰੂ ਘਰ ਦੇ ਦਰਸ਼ਨ ਕਰਨ ਤੇ ਗਰਮੀ ਵੀ ਬਹੁਤ ਜ਼ਿਆਦੀ ਆ ਤੇ ਦੁਪਹਿਰ ਦਾ 1 ਵੱਜ ਚੁੱਕਾ ਏ ਤੇ ਸ਼ਾਮ ਨੂੰ ਹੋਰ ਵੀ ਸੰਗਤ ਪਹੁੰਚਣ ਜਾ ਰਹੀ ਆ, ਠੀਕ ਹੈ ਜੀ। ਤੇ ਤੁਸੀਂ ਸਾਡੀ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਸਾਰਾ ਗੁਰਦੁਆਰੇ ਦਾ ਦਰਸ਼ਨ ਕਰਾਏ ਜਾਣਗੇ, ਕਬੱਡੀ ਦੇ ਪਿੱਛੇ ਮੈਚ ਦਿਖਾਏ ਜਾਣਗੇ, ਲੰਗਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਜਾਊਗਾ ਕਿੱਦਾਂ ਸੰਗਤਾਂ ਛਕ ਰਹੀਆਂ, ਠੀਕ ਹੈ ਜੀ। ਤੇ ਜੁੜੇ ਰਹੋ ਵੀਡੀਓ ਨਾਲ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਹਾਂਜੀ ਵਾਹਿਗੁਰੂ ਜੀ, ਦੇਖ ਸਕਦੇ ਤੁਸੀਂ ਕਿ ਲੰਗਰ ਚੱਲ ਰਿਹਾ ਗੁਰਦੁਆਰੇ ਦੇ ਵਿੱਚ, ਪੂਰਾ ਸੰਗਤਾਂ ਛਕ ਰਹੀਆਂ ਵਾ ਸ੍ਰੀ ਗੁਰਦੁਆਰਾ ਟਾਕਾਨਿਨੀ ਵਿਖੇ। ਤੇ ਸੰਗਤਾਂ ਪੂਰੇ ਉਤਸ਼ਾਹ ਨਾਲ, ਲੰਗਰ ਹਾਲ ਪੂਰਾ ਫੁੱਲ ਆ ਤੇ ਹੋਰ ਵੀ ਸੰਗਤਾਂ ਪੁੱਜ ਰਹੀਆਂ ਨੇ ਹੌਲੀ ਹੌਲੀ ਤੇ ਸੰਗਤਾਂ ਬੈਠ ਕੇ ਲੰਗਰ ਛਕ ਰਹੀਆਂ, ਆਨੰਦ ਲੈ ਰਹੀਆਂ, ਠੀਕ ਹੈ ਜੀ। ਤੇ ਗਰਮੀ ਬਹੁਤ ਆ, ਪਰ ਪੱਖਿਆਂ ਦਾ ਪੂਰਾ ਪ੍ਰਬੰਧ ਕੀਤਾ ਹੋਇਆ ਉੱਪਰ, ਤੁਸੀਂ ਦੇਖ ਸਕਦੇ ਜੇ, ਬਹੁਤ ਹੀ ਜ਼ਿਆਦਾ ਗਰਮੀ ਅੱਜ। ਤੇ ਹਾਂਜੀ, ਤੁਸੀਂ ਦੇਖ ਸਕਦੇ ਇੱਧਰ ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ ਵਾ ਤੇ ਸੰਗਤਾਂ ਛਕ ਰਹੀਆਂ ਜੀ। ਤੇ ਇੱਧਰ ਭਾਂਡਿਆਂ ਦੀ ਸੇਵਾ ਚੱਲ ਰਹੀ ਹੈ ਜੀ, ਸੇਵਾਦਾਰ ਲੱਗੇ ਹੋਏ ਆ ਆਪਣੀ ਸੇਵਾ ਕਰਨ ਤੇ ਸੇਵਾ ਚੱਲ ਰਹੀਆਂ ਵਾ ਬਰਤਨਾਂ ਦੀਆਂ, ਦੇਖ ਸਕਦੇ ਜੇ। ਤੇ ਚਾਹ ਪਕੌੜੇ ਦਾ ਲੰਗਰ ਚੱਲ ਰਿਹਾ ਤੇ ਇੱਕ ਬੰਨੇ ਪ੍ਰਸ਼ਾਦਾ ਵੀ ਚੱਲ ਰਿਹਾ ਵਾ ਤੇ ਸੰਗਤਾਂ ਛਕ ਰਹੀਆਂ ਆਪਣੇ ਉਤਸ਼ਾਹ ਨਾਲ।
ਇੱਧਰ ਲੰਗਰ ਵਰਤਾਇਆ ਜਾ ਰਿਹਾ ਇੱਥੋਂ ਤੇ ਇੱਧਰ ਸੰਗਤਾਂ ਲਾਈਨ 'ਚ ਲੱਗ ਕੇ ਲੰਗਰ ਛਕ ਰਹੀਆਂ ਜੀ। ਤੇ ਦੇਖੋ ਜੀ, ਲੰਗਰ ਹਾਲ ਪੂਰਾ ਭਰਿਆ ਪਿਆ ਹੈ। ਹਾਂਜੀ, ਤੇ ਦੇਖ ਸਕਦੇ ਇੱਧਰ ਤੁਸੀਂ ਜਿਹੜੇ ਵੀ ਵੀਰਾਂ ਭੈਣਾਂ ਨੇ ਕੋਈ ਫੋਟੋ ਲੈਣੀ ਆ ਜਾਂ ਕਕਾਰ ਲੈਣੇ ਆ ਤੇ ਆ ਵੀਰਾਂ ਕੋਲ ਲੈ ਸਕਦੇ ਆ ਜੀ। ਤੇ ਜੇ ਕਿਸੇ ਨੂੰ ਬੁੱਕਸ ਲੈਣੀ ਕਿਸੇ ਨੇ ਕੋਈ ਵੀ ਹੈ ਨਾ, ਧਾਰਮਿਕ ਬੁੱਕਸ ਲੈਣੀ, ਉਹ ਵੀ ਅਵੇਲੇਬਲ ਹੈਗੀਆਂ ਇੱਥੇ। ਤੇ ਪੂਰਾ ਪੰਜਾਬ ਤਰ੍ਹਾਂ ਮਾਹੌਲ ਬਣਿਆ ਹੋਇਆ ਵਾ ਤੇ ਸਿਕਿਉਰਿਟੀ ਦਾ ਖਾਸ ਪ੍ਰਬੰਧ ਹੈਗਾ ਇੱਥੇ, ਬਹੁਤ ਹੀ ਸਿਕਿਉਰਿਟੀ ਦਾ ਬਹੁਤ ਹੀ ਪ੍ਰਬੰਧ ਰੱਖਿਆ ਹੋਇਆ ਪ੍ਰਬੰਧਕਾਂ ਨੇ। ਤੇ ਮੈਂ ਤੁਹਾਨੂੰ ਬੈਕ ਸਾਈਡ ਤੇ ਲੈ ਕੇ ਚੱਲਦਾ ਵਾਂ, ਜਿੱਧਰ ਛਬੀਲ ਵਗੈਰਾ ਲੱਗੀ ਹੋਈ ਆ, ਹੋਰ ਫੂਡ ਸਟਾਲ ਚੱਲ ਰਹੇ ਆ ਤੇ ਤੁਹਾਨੂੰ ਉੱਧਰ ਦਿਖਾਉਣਾ ਵਾਂ ਜਾ ਕੇ। ਤੇ ਹਾਂਜੀ, ਤੇ ਇੱਧਰਲੇ ਬੰਨੇ ਗੰਨੇ ਦਾ ਰਸ ਚੱਲ ਰਿਹਾ ਵਾ ਤੇ ਵੀਰ ਹੋਣੀ ਛਕ ਰਹੇ ਆ ਪੂਰੇ। ਤੇ ਹੋਰ ਵੀਰ ਜੀ, ਕਿੱਦਾਂ ਲੱਗ ਰਿਹਾ ਜੀ? ਤੇ ਕੁਝ ਕਹਿਣਾ ਚਾਹੋਗੇ ਤੁਸੀਂ? ਪਹਿਲੀ ਵਾਰ ਆਏ ਮੇਲੇ 'ਚ?
ਹਾਂਜੀ, ਪਹਿਲੀ ਵਾਰੀ ਆਏ।
ਓਕੇ ਓਕੇ, ਠੀਕ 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 ਹੈ। ਤੇ ਕਿੱਦਾਂ ਲੱਗ ਰਿਹਾ ਆਨੰਦ ਗੰਨੇ ਦਾ ਰਸ ਪੀ ਕੇ ਤੁਹਾਨੂੰ? ਪੂਰੀ ਫੀਲਿੰਗ ਆ ਰਹੀ ਵੀਆਂ ਵਾਲੀ?
ਬੜਾ ਸਵਾਦ ਹੈ, ਬੜਾ ਸਵਾਦ ਹੈ, ਪੂਰੀ ਫੀਲਿੰਗ ਪੂਰੀ।
ਚਲੋ ਵਧੀਆ ਵਧੀਆ, ਠੀਕ ਹੈ। ਕਰੋ ਵੀਰ ਜੀ ਇੰਜੋਏ। ਠੀਕ ਹੈ ਜੀ। ਤੇ ਲਓ ਭਾਜੀ, ਹੋਰ ਭਾਜੀ, ਪਹਿਲਾ ਮੇਲਾ ਜੀ ਤੁਹਾਡਾ?
ਆ ਪਹਿਲੇ ਨਹੀਂ ਨਹੀਂ, ਉਦੋਂ ਮੈਂ ਤੀਜੀ ਵਾਰੀ ਆ ਗਿਆ।
ਅੱਛਾ ਅੱਛਾ, ਠੀਕ ਹੈ ਜੀ।
ਹਾਂ, ਵਾਹ, ਹੁਣ ਬਹੁਤ ਵਧੀਆ ਜਿੱਦਾਂ।
ਤੇ ਕਿਵੇਂ ਲੱਗ ਰਿਹਾ ਜੀ? ਠੀਕ ਹੈ ਠੀਕ ਹੈ ਜੀ। ਗਰਮੀ ਪੂਰੀ ਹੈ ਨਾ?
ਹੋਰ ਸੁਣਾਓ? ਬਿਲਕੁਲ।
ਠੀਕ ਹੈ ਠੀਕ ਹੈ। ਚਲੋ ਜੀ, ਗੰਨੇ ਦਾ ਰਸ ਪੀਓ ਤੁਸੀਂ ਵੀ ਥੋੜੀ।
ਪੀਂਦੇ ਪੀਂਦੇ ਮੈਂ ਹਾਲੇ ਆਇਆ ਹੀ ਆ ਹਾਲੇ, ਮੈਂ ਘੁੰਮਦਾ ਫਿਰਦਾ।
ਠੀਕ ਹੈ ਜੀ, ਠੀਕ ਹੈ ਵੀਰ ਜੀ। ਓਕੇ ਓਕੇ, ਠੀਕ ਵੀਰ ਜੀ, ਧੰਨਵਾਦ। ਠੀਕ ਹੈ, ਠੀਕ ਹੈ ਜੀ। ਤੇ ਇੱਧਰ ਦੇ ਬੰਨੇ ਚੱਲ ਰਹੇ ਬਰਗਰ ਵਗੈਰਾ, ਆਲੂ ਟਿੱਕੀ ਕਹਿ ਸਕਦੇ ਹੋ, ਉਹ ਚੱਲ ਰਹੇ ਆ ਜੀ। ਤੇ ਇੱਧਰ ਕੁਲਫੀ ਚੱਲ ਰਹੀ ਆ ਜੀ। ਤੇ ਆ ਵੀਰ ਜੀ ਹੋਣਾਂ ਨਾਲ ਆਪਾਂ ਉੱਧਰ ਵੀ ਗੱਲ ਕੀਤੀ ਸੀ ਤੇ ਬਾਬਾ ਜੀ ਲੱਗੇ ਹੋਏ ਆ ਸੇਵਾ ਦੇ ਵਿੱਚ, ਨਿਭਾ ਰਹੇ ਆ ਕੁਲਫੀ ਦੇ ਲੰਗਰ। ਠੀਕ ਹੈ ਜੀ। ਇੱਧਰ ਗੋਲ ਗੱਪੇ ਚੱਲ ਰਹੇ ਆ, ਟਿੱਕੀ ਚਾਟ, ਤੇ ਇੱਧਰ ਆਈਸਕ੍ਰੀਮ ਚੱਲ ਰਹੀ ਆ ਜੀ। ਤੇ ਠੀਕ ਹੈ, ਇਹ ਸਾਰੇ ਸਟਾਲ ਲੱਗੇ ਬਟ ਪੇਡ ਆ। ਤੇ ਇੱਧਰ ਬਿਸਕੁਟ ਵਗੈਰਾ, ਕਰੈਕਸ ਦੇ ਲੰਗਰ ਲੱਗੇ ਆ। ਤੇ ਇੱਧਰ ਚੱਲ ਰਹੇ ਆ ਜੀ ਬੰਦ ਛੋਲੇ ਇੱਕ ਸਾਈਡ ਤੇ, ਤੇ ਜਿਹੜੇ ਹਰ ਸਾਲ ਤਰ੍ਹਾਂ ਵੀਰ ਸੇਵਾ ਕਰਦੇ ਆ। ਤੇ ਇੱਕ ਬੰਨੇ ਜਲੇਬੀਆਂ ਦਾ ਲੰਗਰ ਲੱਗਾ ਹੋਇਆ ਜੀ। ਠੀਕ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਇੱਧਰ ਜਲੇਬੀਆਂ ਦਾ ਲੰਗਰ ਲੱਗਾ, ਲੰਗਰ ਚੱਲ ਰਿਹਾ ਤੇ ਜਲੇਬੀਆਂ ਨਿਕਲ ਰਹੀਆਂ ਵਾ। ਤੇ ਦੇਖ ਸਕਦੇ ਜੀ, ਇੱਧਰ ਵੀਰ ਜਲੇਬੀਆਂ ਦਾ ਲੰਗਰ ਲਾਇਆ ਹੋਇਆ ਜੀ ਤੇ ਜਲੇਬੀਆਂ ਗਰਮਾ ਗਰਮ ਨਿਕਲ ਰਹੀਆਂ ਸੰਗਤਾਂ ਲਈ ਤੇ ਸੰਗਤਾਂ ਸੇਵਾ ਕਰ ਰਹੀਆਂ, ਤੁਸੀਂ ਦੇਖ ਸਕਦੇ ਹੋ। ਤੇ ਗਰਮਾ ਗਰਮ ਪੂਰੀਆਂ ਜਲੇਬੀਆਂ ਚੱਲ ਰਹੀਆਂ, ਪੂਰਾ ਪੰਜਾਬ ਦੀ ਤਰ੍ਹਾਂ ਮਾਹੌਲ ਬਣਾਇਆ ਹੋਇਆ। ਤੇ ਗਰਮੀ ਵੀ ਬਹੁਤ ਆ ਤੇ ਵੀਰੇ ਹੁਣੀ ਲੱਗੇ ਹੋਏ ਆ ਇੰਨੀ ਗਰਮੀ ਦੇ ਵਿੱਚ ਸੇਵਾ ਕਰਨ, ਠੀਕ ਆ ਜੀ। ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਹਾਂਜੀ, ਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਦੇ ਮੌਰੀ ਕਲਚਰ ਆ, ਜਿਹੜੇ ਛੋਟੇ ਛੋਟੇ ਬੱਚੇ ਪਰਫਾਰਮ ਕਰ ਰਹੇ ਆਪਣਾ ਕਲਚਰ ਤੇ ਬਹੁਤ ਹੀ ਵਧੀਆ ਆਪਣਾ ਕਲਚਰ ਪਰਫਾਰਮ ਕਰ ਰਹੇ ਆ। ਤੇ ਸੰਗਤਾਂ ਤੁਸੀਂ ਦੇਖ ਸਕਦੇ ਹੋ ਕਿ ਪਹੁੰਚ ਚੁੱਕੀਆਂ ਹੈ ਗਰਾਊਂਡਾਂ ਦੇ ਵਿੱਚ, ਗਰਾਊਂਡ ਆਲਮੋਸਟ ਸੀਟਾਂ ਫੁੱਲ ਹੋ ਚੁੱਕੀਆਂ ਨੇ ਤੇ ਗਰਮੀ ਫੁੱਲ ਆ ਪੂਰੀ ਜੀ। ਤੀਜਾ ਕਬੱਡੀ ਵਰਲਡ ਕੱਪ ਚੱਲ ਰਿਹਾ ਹੈ, ਠੀਕ ਹੈ ਜੀ, ਟਾਕਾਨੀਨੀ ਦੇ ਵਿੱਚ ਗੁਰਦੁਆਰਾ ਕਲਗੀਧਰ ਵਿਖੇ, ਤੇ ਜਿਹਦੇ ਵਿੱਚ ਇੰਟਰਨੈਸ਼ਨਲ ਟੀਮਾਂ ਪਲੇ ਕਰਨਗੀਆਂ ਅੱਜ ਤੇ ਫਾਈਨਲ ਮੈਚ ਹੋਣਗੇ ਸ਼ਾਮ ਨੂੰ ਜੀ। ਤੇ ਪਹਿਲਾ ਮੈਚ ਜਲਦੀ ਸ਼ੁਰੂ ਹੋਣ ਜਾ ਰਿਹਾ ਵਾ ਜੀ।
ਇਹ ਨੋਟ ਕਰ ਲੈਣ ਜੀ।
ਹਾਂਜੀ, ਤੇ ਕਬੱਡੀ ਦਾ ਮੈਚ ਸ਼ੁਰੂ ਹੋਣ ਲੱਗਾ ਜੀ ਬਸ ਚੰਦ ਹੀ ਮਿੰਟਾਂ ਦੇ ਵਿੱਚ।
ਹੂਟਰ ਤੇ ਡਿਊਟੀ ਜਿਹੜੀ ਹੈ।
ਤੇ ਤੁਸੀਂ ਸੰਗਤਾਂ ਦੇਖ ਰਹੇ ਹੋ।
ਤੇ ਗੁਰਮੁਖ ਸੰਧੂ।
ਠਾਠਾਂ ਮਾਰਦਾ ਹੋਇਆ ਇਕੱਠ ਸੰਗਤਾਂ ਦਾ ਸ੍ਰੀ ਗੁਰਦੁਆਰਾ ਟਾਕਾਨੀਨੀ ਦੇ ਵਿੱਚ ਪਹੁੰਚ ਚੁੱਕੀਆਂ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਕਾਫੀ ਸੰਗਤਾਂ ਬੈਠੀਆਂ ਹੋਈਆਂ ਵਾ, ਪੂਰਾ ਸਟੇਡੀਅਮ ਭਰਿਆ ਹੋਇਆ ਜੀ। ਤੇ
ਟੀਮਾਂ ਵਨ ਬਾਈ ਵਨ ਗਰਾਊਂਡ ਦੇ ਵਿੱਚ ਆਉਣਗੀਆਂ। ਜਿਹੜੇ ਵਲੰਟੀਅਰ ਜਿਨ੍ਹਾਂ ਦੀ ਡਿਊਟੀ ਉਧਰਲੇ ਪਾਸੇ, ਉਹ ਮਿਹਰਬਾਨੀ ਕਰਕੇ ਸੰਪਰਕ ਕਰਨ। Hello, hello, hello. Hello.
ਦੇਖ ਸਕਦੇ ਹੋ ਕਿ ਪੂਰਾ ਸਟੇਡੀਅਮ ਭਰ ਚੁੱਕਿਆ ਹੈ ਜੀ, ਮੈਚ ਸ਼ੁਰੂ ਹੋਣ ਜਾ ਰਿਹਾ ਜਲਦੀ।
ਮੰਨੇ ਪਰਮੰਨੇ ਕਬੱਡੀ ਦੇ ਖਿਡਾਰੀ, ਇੱਕ ਇੱਕ ਖਿਡਾਰੀ ਨੂੰ ਆਪਾਂ ਗਰਾਊਂਡ ਦੇ ਵਿੱਚ ਸੱਦਾ ਦੇਵਾਂਗੇ। ਟੀਮ ਨਿਊਜ਼ੀਲੈਂਡ ਤੇ India. Supreme Sikh Society of New Zealand, Gurdwara Kalgidhar Takanini, ਜੋ ਖਾਲਸਾ ਪੰਥ ਦੀ ਸ਼ਾਨ ਬਣਿਆ, ਦਿੰਦਾ ਮਾਣ ਹੈ ਰਾਗੀਆਂ ਢਾਡੀਆਂ ਨੂੰ, ਕਈ ਪ੍ਰਚਾਰਕਾਂ ਲਈ ਇਹ ਵਰਦਾਨ ਬਣਿਆ, ਜਿੱਥੇ ਮਿਲਦੀ ਸ਼ਾਂਤੀ ਸਿੱਖ ਸੰਗਤਾਂ ਨੂੰ, ਵੱਖਰਾ ਜੱਗ ਤੋਂ ਖੇਡ ਮੈਦਾਨ ਬਣਿਆ।
ਉੱਥੇ ਖੇਡ ਕਬੱਡੀ ਦਾ ਸਟੇਡੀਅਮ ਚੌਹਾਨ ਯਾਰਾ ਪਹਿਲੀ ਵਾਰ ਹੈ ਵਿੱਚ ਜਹਾਨ ਬਣਿਆ। ਖੇਡ ਕਬੱਡੀ ਦਾ ਸਟੇਡੀਅਮ ਚੌਹਾਨ ਯਾਰਾ ਪਹਿਲੀ ਵਾਰ ਹੈ ਵਿੱਚ ਜਹਾਨ ਬਣਿਆ। ਦੁਨੀਆ ਭਰ ਦੇ ਵਿੱਚ ਇਹ ਖੇਡ ਕਬੱਡੀ ਨੂੰ ਰੁਤਬਾ ਬਖਸ਼ਿਆ ਤੁਸੀਂ ਨਿਊਜ਼ੀਲੈਂਡ ਵਾਲਿਆਂ ਨੇ, Supreme Sikh Society of New Zealand ਨੇ, ਸਪੋਰਟਸ ਨੂੰ ਪਿਆਰ ਕਰਨ ਸਾਰਿਆਂ ਕਲੱਬਾਂ ਦਾ ਧੰਨਵਾਦ ਹੈ, ਖਾਸ ਤੌਰ ਤੇ ਸੰਗਤ ਦਾ ਧੰਨਵਾਦ ਹੈ, ਜਿਨ੍ਹਾਂ ਕਰਕੇ ਇਹ ਖੇਡ ਸਟੇਡੀਅਮ ਸੁੰਦਰ ਜਿਹਾ ਤਿਆਰ ਹੋਇਆ ਹੈ।
ਭਾਈ, ਲਾਈਵ ਦੀ ਸ਼ੂਟ ਚੱਲ ਰਿਹਾ। ਦੇਖੋ ਜੀ, ਆਪਣੇ ਪੰਜਾਬੀ ਵੀਰ ਹੈ, ਕਬੱਡੀ ਦਾ ਆਨੰਦ ਮਾਣ ਰਹੇ, ਧੁੱਪ ਦੇ ਵਿੱਚ ਵੀ ਪੂਰਾ ਉਤਸ਼ਾਹ ਹੈਗਾ ਵਾ ਆਪਣੇ ਪੰਜਾਬੀ ਵੀਰਾਂ 'ਚ।
ਲੈਜੈਂਡ ਕਬੱਡੀ ਖਿਡਾਰੀ ਖੁੱਦਾ ਕਾਲਾ ਸਿੰਘ ਆ, ਸਾਰਿਆਂ ਦਾ ਸਵਾਗਤ ਹੈ। ਆਪੋ ਆਪਣੇ ਸਥਾਨ ਦੇ ਉੱਪਰ ਸਾਰੇ ਵਿਰਾਜਮਾਨ ਹੋ ਜਾਣਗੇ। ਵਰਤਮਾਨ ਸਮੇਂ ਨੂੰ ਆਪਾਂ ਰੱਜ ਕੇ ਮਾਣੀਏ, ਜਦੋਂ ਸਮਾਂ ਆਊਗਾ ਤੇ ਕੱਲੇ ਕੱਲੇ ਖਿਡਾਰੀ ਦਾ ਬਾਇਓਡਾਟਾ ਸਾਂਝਾ ਕਰਨ ਦੀ ਸਾਰੇ ਕਮੈਂਟੇਟਰ ਵੀਰ ਆਪੋ ਆਪਣੇ ਅੰਦਾਜ਼ ਦੇ ਨਾਲ ਕੋਸ਼ਿਸ਼ ਕਰਨਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪੂਰਾ ਉਤਸ਼ਾਹ ਚੱਲ ਰਿਹਾ ਜੀ ਕਬੱਡੀ ਨੂੰ ਲੈ ਕੇ, ਸਾਰੇ ਵੀਰ ਵੇਟ ਕਰ ਰਹੇ ਆ ਮੈਚ ਸਟਾਰਟ ਹੋਣ ਦੀ।
ਸਾਰੇ ਕਬੱਡੀ ਦੇ ਪ੍ਰੇਮੀ ਜਿਹੜੇ ਪੁੱਜ ਚੁੱਕੇ ਨੇ। ਕੋਈ ਦਰਸ਼ਕ ਆਊਗਾ ਟੀ ਪੁਕੀ ਤੋਂ, ਕੋਈ ਟਰੰਗੇ ਤੋਂ ਹੈ ਚੱਲ ਆਊ, ਹੇਸਟਿੰਗ ਨੇਪੀਅਰ ਗਿਸਬਨ ਤੋਂ ਜੱਗ ਤੱਕਣ ਖਿਡਾਰੀਆਂ ਦੀ ਭੱਲ ਆਊ, ਆਉਣਾ ਹੈਮਿਲਟਨ ਤੋਂ ਕੁੱਲ ਪੰਜਾਬੀਆਂ ਨੇ, ਆਕਲੈਂਡ ਕਬੱਡੀ ਦੇ ਥਰਥੱਲ ਆਊ, ਕਬੱਡੀ ਦਾ ਵਰਲਡ ਕੱਪ ਤੱਕਣ ਲਈ ਚੌਹਾਨ ਯਾਰਾ, ਦੁਨੀਆ ਅੱਜ ਟਾਕਾਨਿਨੀ ਦੇ ਵੱਲ ਆਊ, ਦੁਨੀਆ ਅੱਜ ਟਾਕਾਨਿਨੀ ਦੇ ਵੱਲ ਆਊ, ਦੁਨੀਆ ਅੱਜ ਟਾਕਾਨਿਨੀ ਦੇ ਵੱਲ ਆਊ। ਸੋ ਜਲਦੀ ਆਪਾਂ ਸ਼ੁਰੂਆਤ ਕਰਨ ਜਾ ਰਹੇ ਹਾਂ। ਸੋ ਟੀਮਾਂ ਜਿਹੜੇ ਵਲੰਟੀਅਰ ਨੇ, ਟੀਮਾਂ ਦੇ ਕੋਚ, ਮੈਨੇਜਰ ਸਾਹਿਬਾਨ, ਉਹਨਾਂ ਨੂੰ ਬੇਨਤੀ ਹੈ ਵੀ ਸਾਡੇ ਕੋਲ ਲਿਸਟ ਪੁੱਜਦੀ ਕਰ ਦੇਣ, ਕਿਹੜੀ ਟੀਮ ਦੇ ਖਿਡਾਰੀ ਨੂੰ ਆਪਾਂ ਪਹਿਲਾਂ ਗਰਾਊਂਡ ਦੇ ਵਿੱਚ ਸੱਦਾ ਦੇ ਸਕੀਏ। ਸੋ ਜਲਦੀ ਤੋਂ ਜਲਦੀ ਸ਼ੁਰੂਆਤ ਪਹਿਲੇ ਮੈਚ ਦੀ। ਫਸਟ ਹਾਫ ਦੇ ਵਾਸਤੇ ਰੁਪਿੰਦਰ ਜਲਾਲ ਜੀ, ਉਹਨਾਂ ਨੂੰ ਬੇਨਤੀ ਹੈ ਵੀ ਉਹ ਤਿਆਰ ਰਹਿਣਗੇ ਔਰ ਸੈਕੰਡ ਹਾਫ ਜਿਹੜਾ ਹੈ ਉਸ ਦੇ ਵਾਸਤੇ ਅਮਰ ਰੰਧਾਵਾ ਤੇ ਇਕਬਾਲ ਗਾਲਿਬ ਜੀ, ਉਹਨਾਂ ਨੂੰ ਬੇਨਤੀ ਹੈ, ਸਾਡੇ ਕਮੈਂਟੇਟਰ ਸਾਥੀ, ਉਹ ਮਿਹਰਬਾਨੀ ਕਰਕੇ ਤਿਆਰ ਰਹਿਣਗੇ। ਪਹਿਲਾ ਮੈਚ ਬੜਾ ਸ਼ਾਨਦਾਰ, ਇੱਕ ਪਾਸੇ ਨਿਊਜ਼ੀਲੈਂਡ ਔਰ ਦੂਸਰੇ ਪਾਸੇ ਟੀਮ ਜੋ ਹੈ ਉਹ ਇੰਡੀਆ ਦੀ ਹੋਊਗੀ। ਟੌਪ ਦਾ ਮੈਚ, ਪਹਿਲਾ ਹੀ ਮੈਚ, ਦੂਸਰਾ ਮੈਚ ਵੀ ਦਿਲਚਸਪ, ਤੀਸਰਾ ਤੇ ਚੌਥਾ, ਫਿਰ ਸੈਮੀ ਤੇ ਫਾਈਨਲ ਖੇਡ ਕਬੱਡੀ ਦੇ ਇਤਿਹਾਸ ਦੇ ਪੰਨਿਆਂ ਦੇ ਉੱਪਰ ਇੱਕ ਵੱਖਰਤਾ ਪੇਸ਼ ਕਰੇਗਾ। ਜਿੱਤਣ ਵਾਲਾ ਕੋਈ ਵੱਖਰਾ ਕੰਮ ਨਹੀਂ ਕਰਦਾ, ਉਹ ਸੇਮ ਕੰਮ ਨੂੰ ਵੱਖਰਤਾ ਦੇ ਨਾਲ ਕਰਦਾ ਤੇ ਦੁਨੀਆ ਦੇ ਵਿੱਚ ਜੇਤੂ ਬਣਦਾ ਹੈ। ਸੋ ਸਮੁੱਚੀ Supreme Sikh Society of New Zealand, Sardar Kartar Singh ji, ਮਾਤਾ ਜਸਵੀਰ ਕੌਰ ਜੀ, ਮਾਤਾ ਹਰਵਿੰਦਰ ਕੌਰ ਜੀ, ਸਰਦਾਰ ਰਣਵੀਰ ਸਿੰਘ ਜੀ ਲਾਲੀ, ਜਸਵਿੰਦਰ ਸਿੰਘ ਜੀ ਨਾਗਰਾ, ਮਨਜਿੰਦਰ ਸਿੰਘ ਬਾਸੀ, ਇੰਦਰਜੀਤ ਸਿੰਘ ਮਨਹਾਸ, ਸੁੱਚਾ ਸਿੰਘ, ਲਖਵਿੰਦਰ ਸਿੰਘ, ਅਰਜੁਨ ਸਿੰਘ ਭੱਟੀ, ਰਵਿੰਦਰ ਸਿੰਘ ਧੀਰੋਵਾਲ, ਮਨਜੀਤ ਸਿੰਘ ਗੋਲਾ, ਨਾਇਬ ਸਿੰਘ, ਰਾਜਿੰਦਰ ਸਿੰਘ ਜੀਤੀ ਜੀ ਤੇ ਰਵਿੰਦਰ ਸਿੰਘ ਜੀ ਭੁੱਲਰ, ਹਰਜਿੰਦਰ ਸਿੰਘ ਜੀ ਮੰਡ ਫੁੱਫੜ ਜੀ ਤੇ ਬਰਿੰਦਰ ਸਿੰਘ ਜੀ ਜਿੰਦਰ, ਹਰਦੀਪ ਸਿੰਘ ਬਿੱਲੂ ਔਰ ਬਲਕਾਰ ਸਿੰਘ, ਸਤਨਾਮ ਸਿੰਘ ਜੀ ਸੰਘਾ, ਦਿਲਬਾਗ ਸਿੰਘ ਬਾਘਾ, ਅਮਰਜੀਤ ਸਿੰਘ ਲੱਖਾ, ਸੁਖਦੇਵ ਸਿੰਘ ਜੀ ਦੇਵਾ ਮਾਨ, ਕਮਲਜੀਤ ਸਿੰਘ ਜੀ ਰਾਣੇਵਾਲ। ਲੰਮੇ ਸਮੇਂ ਤੋਂ ਦੇਣ ਰਹੀ ਹੈ, ਉਹ ਇਸ ਸਾਲ ਸਾਨੂੰ ਸਦੀਵੀ ਵਿਛੋੜਾ ਦੇ ਗਏ ਤੇ ਨਾਲ ਬਲਦੀਪ ਸਿੰਘ ਬੱਲਾ ਢਿੱਲੋਂ ਜੀ ਤੇ ਨਾਲ ਵਿਸ਼ੇਸ਼ ਤੌਰ ਤੇ ਰੇਸ਼ਮ ਸਿੰਘ ਜੀ, ਜੋ ਵਿਛੜੀਆਂ ਰੂਹਾਂ ਸਾਨੂੰ ਸਦੀਵੀ ਵਿਛੋੜਾ ਦੇ ਗਏ ਨੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਆ। ਤਰਸੇਮ ਸਿੰਘ ਜੀ ਧੀਰੋਵਾਲ, ਬਲਦੀਪ ਸਿੰਘ ਬੱਲਾ ਢਿੱਲੋਂ, ਰੇਸ਼ਮ ਸਿੰਘ ਤੇ ਕੁਝ ਦਿਨ ਹੋਏ ਨੇ ਸਰਦਾਰ ਗੁਰਨੇਕ ਸਿੰਘ ਜੀ ਨਿੱਝਰ ਸਾਹਿਬ ਸਾਨੂੰ ਸਦੀਵੀ ਵਿਛੋੜਾ ਦੇ ਗਏ।
ਮੱਖਣ ਵਾਲੀ ਜੀ ਕਮੈਂਟਰੀ ਕਰ ਰਹੇ ਆ ਜੀ।
ਵਿਛੜੀਆਂ ਰੂਹਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਆ Supreme Sikh Society of New Zealand ਤੇ ਸਮੁੱਚਾ ਕਬੱਡੀ ਜਗਤ ਤੇ ਕਬੱਡੀ ਦੇ ਖਿਡਾਰੀ। ਸੋ ਸਾਰੇ ਪਰਿਵਾਰਾਂ ਦਾ ਰੋਲ ਹੈ। ਸਹੀ ਬੇਨਤੀ ਹੈ, वहाँ बैठो जो जगह तुम्हारे रुतबे के लायक ਹੋ। ਇਸ ਕਰਕੇ ਇਹ ਬੇਨਤੀ ਹੈ ਵੀ ਆਪਾਂ ਉੱਥੇ ਉੱਥੇ ਸ਼ੋਭਿਤ ਹੋ ਜਾਈਏ ਤਾਂ ਕਿ ਕੋਈ ਕਹਿਣ ਵਾਲਾ ਨਾ ਆਵੇ ਕਿ ਯਾਰ ਤੂੰ ਇੱਥੇ ਕੀ ਕਰਦਾ। ਇੱਜ਼ਤ ਗਰੀਬ ਨੂੰ ਵੀ ਪਿਆਰੀ ਹੈ, ਅਮੀਰ ਨੂੰ ਵੀ ਪਿਆਰੀ ਹੈ, ਜ਼ੋਰ ਵਾਲੇ ਨੂੰ ਵੀ ਪਿਆਰੀ ਹੈ ਤੇ ਕਰਮਜੀਤ ਸਿੰਘ ਜੀ ਲੱਸੇ ਨੂੰ ਵੀ ਉਨੀ ਪਿਆਰੀ ਹੈ। ਇੱਜ਼ਤ ਇਹੋ ਜਿਹੀ ਚੀਜ਼ ਹੈ, ਤੰਦਰੁਸਤੀ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਨਿਆਮਤ ਹੈ। ਸੋ ਇੱਜ਼ਤ ਸਭ ਨੂੰ ਪਿਆਰੀ ਹੈ। ਸੋ ਇਸ ਕਰਕੇ ਇਹ ਬੇਨਤੀ ਹੈ, ਮਿਹਰਬਾਨੀ ਕਰਕੇ ਸਾਰੇ ਵੀਰ ਉਸੇ ਉਸੇ ਸਥਾਨ ਦੇ ਉੱਪਰ ਬੈਠਣਗੇ ਜਿੱਥੇ ਜਿੱਥੇ ਉਹਨਾਂ ਨੂੰ ਅਲਾਉ ਕੀਤਾ ਗਿਆ ਹੈ। ਔਰ ਜਿਹੜਾ ਸਥਾਨ ਹੈ ਸਾਡੀ
ਬਾਗੋ ਬਾਗ ਹੈ ਨਿਊਜ਼ੀਲੈਂਡ ਦੇ ਹਾਲ ਚਾਲ, ਕਹਿੰਦੇ ਬਾਗੋ ਬਾਗ ਹੈ।
ਇਹ ਮੁਠੱਡਿਆਂ ਵਾਲੇ ਦੀਪੇ ਦਾ ਪੁੱਤਰ ਹੈ ਗੱਭਰੂ।
ਨਿਊਜ਼ੀਲੈਂਡ ਦੇ ਵਿੱਚ ਪੂਰਾ ਉਤਸ਼ਾਹ ਵਾ ਸੰਗਤਾਂ ਦੇ ਵਿੱਚ ਕਬੱਡੀ ਨੂੰ ਲੈ ਕੇ। ਤੀਜਾ World Kabaddi Cup ਹੋ ਰਿਹਾ ਵਾ, ਪੂਰੀਆਂ ਸੰਗਤਾਂ ਉਤਸ਼ਾਹ ਦੇ ਵਿੱਚ ਆ।
ਉਧਰ ਕਹਿੰਦੇ ਟੱਕਰ ਆ ਬੱਬਰ ਸ਼ੇਰਾਂ ਦੀ, ਬਾਹੂ ਅਕਬਰਪੁਰ ਦਾ ਕਹਿੰਦੇ ਮਨੀਸ਼ ਜੱਫਾ ਲਾ ਗਿਆ। ਆਓ ਸਾਹਮਣੇ ਕਹਿੰਦੇ ਰਵੀ ਦਿਉਰੇ ਵਾਲਾ ਕਬੱਡੀ ਪਾ ਰਿਹਾ ਨਿਊਜ਼ੀਲੈਂਡ ਦੀ ਟੀਮ ਦੀ ਤਰਫੋਂ। ਸਾਹਮਣੇ ਚਾਰ ਤਿਆਰ ਨੇ, ਮੰਗੀ ਦੇ ਚੇਲੇ ਕਹਿੰਦੇ ਸਿਰਾ ਕਰਵਾ ਰਹੇ ਆ ਨਿਊਜ਼ੀਲੈਂਡ ਦਾ ਵਰਲਡ ਕੱਪ। ਆਹ ਕਹਿੰਦੇ ਹਰਿਆਣੇ ਵਾਲੇ ਦਾ ਟੱਕਰ। ਇਹ ਕਿਲੇ ਖੱਤਰੀ ਦਾ ਵੀਰ, ਇਹ ਅਮਨ ਖੱਤਰੀ ਖੇਡ ਮੈਦਾਨ ਦੇ ਅੰਦਰ, ਖੇਡ ਮੈਦਾਨ ਦੇ ਅੰਦਰ ਬੱਲੇ ਬੱਲੇ ਕਰਵਾਉਂਦਾ ਹੋਇਆ। ਉਹ ਸਿੰਘਾਂ ਵਾਲੇ ਦੀਪੇ ਦਾ, ਬਬਲੂ ਕੁਰੂਕਸ਼ੇਤਰ ਦਾ ਚਹੇਤਾ ਖਿਡਾਰੀ ਜੱਫਾ ਲਾਉਂਦਾ ਹੋਇਆ। ਇਹ ਅਮਨ ਆ ਕਹਿੰਦੇ ਖੜਕ ਜਟਾਣ ਵਾਲਾ, ਨਦਾਰ ਵਾਲਾ ਨਿੱਕਾ ਕਹਿੰਦੇ ਪੰਜਾਬ ਦੇ ਕੱਪਾਂ ਦਾ ਫੋਰਡ ਟਰੈਕਟਰ ਜਿੱਤਣ ਵਾਲਾ ਖਿਡਾਰੀ ਖੇਡ ਮੈਦਾਨ ਦੇ ਅੰਦਰ ਕਬੱਡੀ ਪਾ ਰਿਹਾ। ਉਧਰ ਜੱਫਾ, ਇੱਧਰ ਜੱਫਾ, ਜੱਫੇ ਤੇ ਜੱਫਾ ਦੇਖਾਂਗੇ।
ਹਾਂਜੀ, ਇੱਕ ਮੈਚ ਹੋ ਚੁੱਕਾ ਤੇ ਦੂਜਾ ਮੈਚ ਪਾਕਿਸਤਾਨ ਤੇ USA ਵਿੱਚ ਖੇਡਿਆ ਜਾ ਰਿਹਾ ਵਾ। ਟੀਮਾਂ ਗਰਾਊਂਡ ਦੇ ਵਿੱਚ ਆ ਚੁੱਕੀਆਂ ਜੀ, ਦੇਖ ਸਕਦੇ ਹੋ। ਦੂਜਾ ਮੈਚ ਕਬੱਡੀ ਦਾ ਸਟਾਰਟ ਹੋਣ ਜਾ ਰਿਹਾ ਜਲਦੀ ਹੀ।
ਜ਼ੋਰਦਾਰ ਮਾਰ ਦੋ ਮੇਰੇ ਪੰਜਾਬੀ ਵੀਰੋ। ਨਾਲ ਪਰਮਜੀਤ ਪਰਮਾਰ ਜੀ, ਮੈਂਬਰ ਆਫ ਪਾਰਲੀਮੈਂਟ ਨਾਲ ਨੇ। ਪਰਮਜੀਤ
ਲਓ ਜੀ, USA ਦੀ ਟੀਮ ਤੇ ਪਾਕਿਸਤਾਨ ਦੀ ਟੀਮ ਦੇ ਵਿੱਚ ਮੈਚ ਹੋਣ ਜਾ ਰਿਹਾ ਹੈ, ਦੂਜਾ ਮੈਚ।
ਪ੍ਰਾਈਮ ਮਿਨਿਸਟਰ, Society of New Zealand Sardar Daljit Singh ji, Sardar Ranjit Singh ji Lali, ਸਰਦਾਰ ਕਰਮਜੀਤ ਸਿੰਘ ਜੀ, ਰਾਜਿੰਦਰ ਸਿੰਘ ਜਿੰਦੀ ਜੀ, ਅਸਕੌਰ ਕਾ ਲੈ ਕੇ ਇਸ ਸਮੇਂ ਮੈਦਾਨ ਦੇ ਅੰਦਰ ਮਨਜਿੰਦਰ ਸਿੰਘ ਵਾਸੀ
ਤੇ ਗਰਾਊਂਡ ਦੇਖ ਸਕਦੇ ਤੁਸੀਂ। ਤੇ ਗਰਮੀ ਪੂਰੀ ਆ।
ਤੇ ਹਰਜੀਤ ਸਿੰਘ ਜੀ ਢੇਲ।
ਸਤਿਕਾਰਯੋਗ ਸ਼ਖਸੀਅਤ ਖਿਡਾਰੀਆਂ ਦੇ ਨਾਲ ਜਾਣ ਪਹਿਚਾਣ, ਪਾਕਿਸਤਾਨ ਦੀ ਟੀਮ ਦੇ ਨਾਲ ਜਾਣ ਪਹਿਚਾਣ ਕਰ ਰਹੇ ਨੇ ਨਿਊਜ਼ੀਲੈਂਡ ਦੇ ਉਪ ਪ੍ਰਧਾਨ ਮੰਤਰੀ। ਪੰਜਾਬੀਆਂ ਦੇ ਵਾਸਤੇ ਬਹੁਤ ਵੱਡੇ ਮਾਣ ਵਾਲੀ ਗੱਲ ਹੈ ਵੀ ਕਿਸੇ ਦੇਸ਼ ਦਾ ਪ੍ਰਧਾਨ ਮੰਤਰੀ ਆਇਆ ਹੋਵੇ, ਕਿਸੇ ਦੇਸ਼ ਦਾ ਉਪ ਪ੍ਰਧਾਨ ਮੰਤਰੀ ਆਇਆ ਹੋਵੇ, ਤੇ ਇਹ ਬਹੁਤ ਵੱਡੀਆਂ ਪ੍ਰਾਪਤੀਆਂ ਨੇ।
ਲਓ ਜੀ, ਪ੍ਰਧਾਨ ਮੰਤਰੀ ਪਹੁੰਚਿਆ ਹੋਇਆ ਹੈ, ਠੀਕ ਹੈ ਜੀ, ਕਬੱਡੀ ਕੱਪ ਦੇ ਵਿੱਚ।
ਸਾਡੇ ਕੋਲ ਉਪ ਪ੍ਰਧਾਨ ਮੰਤਰੀ ਜੀ ਪੁੱਜ ਚੁੱਕੇ ਨੇ, ਬਹੁਤ ਬਹੁਤ ਇਸਤਕਬਾਲ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ। David Seymour, Deputy Prime Minister of New Zealand, ਸਾਡੇ ਕੋਲ ਬਿਰਾਜਮਾਨ ਹੋਏ। Supreme Sikh Society of New Zealand, ਸਮੁੱਚੀ ਸਪੋਰਟਸ ਦੀ ਸਾਰੀ ਕਮੇਟੀ, ਸਾਰੀਆਂ ਕਲੱਬਾਂ, ਸਾਰੇ ਖਿਡਾਰੀਆਂ ਤੇ ਖਾਸ ਤੌਰ ਤੇ ਕਬੱਡੀ ਦੇ ਪ੍ਰੇਮੀ ਦਰਸ਼ਕਾਂ ਵੱਲੋਂ ਬਹੁਤ ਬਹੁਤ ਇਸਤਕਬਾਲ ਕਰਦੇ ਹਾਂ, ਬਹੁਤ ਬਹੁਤ ਜੀ ਆਇਆਂ ਨੂੰ ਆਖਦੇ ਹਾਂ। ਪਾਕਿਸਤਾਨ ਦੀ ਟੀਮ ਦੇ ਖਿਡਾਰੀਆਂ ਨਾਲ ਜਾਣ ਪਹਿਚਾਣ ਤੋਂ ਬਾਅਦ ਇਸ ਸਮੇਂ USA ਦੀ ਟੀਮ ਦੇ ਖਿਡਾਰੀਆਂ ਨਾਲ ਜਾਣ ਪਹਿਚਾਣ ਕਰ ਰਹੇ ਨੇ। ਸੋ ਸਾਡੇ ਕੋਲ ਉਪ ਪ੍ਰਧਾਨ ਮੰਤਰੀ, ਡਿਪਟੀ ਪ੍ਰਾਈਮ ਮਿਨਿਸਟਰ ਡੇਵਿਡ ਸੀਮੋਰ ਤੇ ਨਾਲ ਮੈਂਬਰ ਆਫ ਪਾਰਲੀਮੈਂਟ ਪਰਮਜੀਤ ਪਰਮਾਰ ਜੀ ਸਾਡੀ ਕਮਿਊਨਿਟੀ ਦੀ ਆਵਾਜ਼ ਬੁਲੰਦ ਕਰਦੇ ਨੇ ਫੈਡਰਲ ਗਵਰਨਮੈਂਟ ਦੇ ਵਿੱਚ। ਸਾਡੇ ਲਈ ਫਖਰ ਵਾਲੀ ਗੱਲ ਹੈ, ਬਹੁਤ ਵੱਡੇ ਮਾਣ ਵਾਲੀ ਗੱਲ ਹੈ, ਵੱਡੇ ਸਤਿਕਾਰ ਵਾਲੀ ਗੱਲ ਹੈ।
ਇੱਕ ਮਾਲੇ ਵਾਲਾ ਵੱਡਾ ਪਾਲ, ਉਹ ਵੀ ਬਹੁਤ ਤਕੜਾ ਖੇਡਿਆ ਆ ਛੋਟਾ ਪਾਲ।
ਲਓ ਜੀ, ਦੂਜਾ ਮੈਚ ਸਟਾਰਟ ਹੋ ਚੁੱਕਿਆ, USA ਦੇ ਵਿਦ ਪਾਕਿਸਤਾਨ।
ਔਰ ਦੂਜੇ ਪਾਸੇ ਆਈ ਨੌਜਵਾਨ ਅਲੀ ਜ਼ਫਰ ਹੈ।
USA ਤੇ ਪਾਕਿਸਤਾਨ ਦੇ ਵਿੱਚ ਦੂਜਾ ਕਬੱਡੀ ਦਾ ਮੈਚ ਹੋਣ ਜਾ ਰਿਹਾ ਹੈ, ਸਟਾਰਟ ਹੋ ਚੁੱਕਾ ਜੀ।
ਕੋਈ ਜਾਫਰ ਅਲੀ ਕਹਿੰਦਾ, ਕੋਈ ਅਲੀ ਜ਼ਫਰ ਕਹਿੰਦਾ, ਇਹ ਯਾਦਰ ਅਲੀ ਦਾ ਵੀਰ ਇਸ ਵੇਲੇ ਕਰ ਗਿਆ ਕਮਾਲ।
ਦੇਖੋ ਤੁਸੀਂ, ਜੱਫੇ ਤੇ ਜੱਫਾ ਲੱਗ ਰਿਹਾ, ਰੇਡ ਤੇ ਰੇਡਾਂ ਪੈ ਰਹੀਆਂ ਵਾ।
ਇਹ ਚੜ੍ਹਦੀ ਜੀ ਬਰੇਸ ਦਾ ਨੌਜਵਾਨ ਲਾਉਂਦਾ ਸਿਰੇ ਦੇ ਜੱਫੇ, ਐਨ ਕਮਾਲ ਦੀ ਖੇਡ ਦਿਖਾਉਂਦਾ ਹੈ।
ਸੰਗਤਾਂ ਦਾ ਇਕੱਠ ਪੂਰਾ ਦੇਖ ਸਕਦੇ ਹੋ, ਠਾਠਾ ਮਾਰਦਾ ਵਾ, ਪੂਰਾ ਸਟੇਡੀਅਮ ਭਰ ਚੁੱਕਾ ਹੈ।
ਪਾਕਿਸਤਾਨ ਦੀ ਟੀਮ ਦੇ ਲਈ ਇਸ ਵੇਲੇ ਲੱਖਾਂ ਦੀ ਅੰਕ ਦਾ ਵਾਧਾ। ਲਓ ਰਾਣਾ ਆਤਿਫ, ਕੋਈ ਆਤੀ ਕਹਿੰਦਾ, ਕੋਈ ਆਤਿਫ ਕਹਿੰਦਾ, ਰਾਣੇ ਦੀ ਪਈ ਹੋਈ ਰੇਡ ਕੋਟਲੀ ਕਹਿੰਦਾ ਯਾਦ ਕਿ ਸਭ ਤੋਂ ਸੋਹਣਾ ਯਾਦ ਕੋਟਲੀ, ਜੋ ਸੁਰਮੇ ਦੀ ਧਾਰੀ, ਸਭ ਤੋਂ ਸੋਹਣਾ ਯਾਦ ਕੋਟਲੀ।
ਅੱਜ ਸੁਰਮੇ ਦੀ ਧਾਰੀ, ਸੁਰਮੇ ਦੀ ਧਾਰੀ, ਕਬੱਡੀ ਕਬੱਡੀ ਕਬੱਡੀ, ਸ਼ਿਕੰਜਾ ਖੇਡ ਕਬੱਡੀ ਦਾ, ਬੱਲੇ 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 ਬੱਲੇ, ਹੱਕ ਕਬੱਡੀ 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 ਕਬੱਡੀ, ਹੱਕ ਕਬੱਡੀ, ਯਾਰਾਂ ਦੀ ਖੇਡ, ਬੜੇ ਸਰਦਾਰਾਂ ਦੀ, ਕਮਾਲ ਹੋਈ ਗਈ, ਬੱਲੇ ਮੇਰੀ ਸਾ ਕਬੱਡੀ
ਲੱਗ ਗਿਆ।
ਕਬੱਡੀ
ਕਬੱਡੀ ਜਿੰਦਾਬਾਦ, ਕਬੱਡੀ ਜਿੰਦਾਬਾਦ, ਕਬੱਡੀ ਜਿੰਦਾਬਾਦ।
ਥੋੜੇ ਸਮੇਂ ਦੇ ਵਿੱਚ ਬਹੁਤ ਵੱਡੀ ਸ਼ਖਸੀਅਤ ਨਿਊਜ਼ੀਲੈਂਡ ਦੀ ਸਾਡੇ ਦਰਮਿਆਨ ਪੁੱਜਣ ਜਾ ਰਹੀ ਹੈ।
ਹਾਂਜੀ, ਕੈਨੇਡਾ ਦਾ ਤੇ ਇੰਡੀਆ ਦਾ ਤੀਸਰਾ ਮੈਚ ਸ਼ੁਰੂ ਹੋਣ ਜਾ ਰਿਹਾ ਕੁਝ ਹੀ ਮਿੰਟਾਂ ਦੇ ਵਿੱਚ।
ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਆਪਾਂ ਮੈਚਾਂ ਦਾ ਵੀ ਆਨੰਦ ਮਾਣਨਾ ਤੇ ਪੁੱਜੀਆਂ ਹੋਈਆਂ ਸ਼ਖਸੀਅਤਾਂ ਨੂੰ ਵੀ ਇੱਥੇ ਸਤਿਕਾਰ ਬਖਸ਼ਣਾ ਹੈ।
ਪਾਕਿਸਤਾਨ ਦਾ ਤੇ USA ਦਾ ਮੈਚ ਹੋ ਚੁੱਕਾ ਵਾ, ਜਿਹਦੇ ਵਿੱਚ ਪਾਕਿਸਤਾਨ ਦੀ ਟੀਮ ਜਿੱਤ ਚੁੱਕੀ ਆ।
ਜਿੰਨੇ ਵੀ ਪਲੇਅਰ, ਜਿੰਨੇ ਵੀ ਸਾਡੇ ਸਤਿਕਾਰਤ ਸੱਜਣ ਆ ਰਹੇ ਆ।
ਤੇ ਨਿਊਜ਼ੀਲੈਂਡ ਤੇ ਇੰਡੀਆ ਦਾ ਮੈਚ ਹੋਇਆ ਸੀ, ਜਿਹਦੇ ਵਿੱਚ ਨਿਊਜ਼ੀਲੈਂਡ ਟੀਮ ਜਿੱਤ ਗਈ ਸੀ। ਤੇ ਤੀਸਰਾ ਮੈਚ ਕੁਝ ਹੀ ਮਿੰਟਾਂ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਵਾ। ਦੇਖ ਸਕਦੇ ਹੋ ਤੁਸੀਂ ਕਿ ਥੋੜ੍ਹੀ ਜਿਹੀ ਬ੍ਰੇਕ ਹੋਈ ਆ, ਸੰਗਤਾਂ ਪਾਣੀ ਪੂਣੀ ਪੀਣ ਗਈਆਂ, ਲੰਗਰ ਵਗੈਰਾ ਛਕਣ ਗਈਆਂ ਵਾ। ਪੂਰਾ ਇਕੱਠ ਠਾਠਾ ਮਾਰ ਰਿਹਾ ਵਾ, ਦੇਖੋ ਜੀ।
ਬਹੁਤ ਵੱਡੇ ਮਾਣ ਤੇ ਸਤਿਕਾਰ ਵਾਲੀ ਗੱਲ ਹੈ। ਤੇ ਇੱਕ ਹੋਰ ਬੇਨਤੀ ਹੈ ਵੀ ਸਿਕਿਉਰਿਟੀ ਰੀਜ਼ਨ ਹੋਣ ਕਰਕੇ ਸਿਰਫ ਚੰਦ ਬੰਦੇ ਇਹਨਾਂ ਦੇ ਨਾਲ ਹੋਣਗੇ, ਜਿਨ੍ਹਾਂ ਦੇ ਸਰਦਾਰ ਦਲਜੀਤ ਸਿੰਘ ਜੀ ਵਿਰਕ, ਅਸ਼ਵਿੰਦਰ ਭੱਟੀ ਜੀ, ਸਰਵਨੀਤ ਸਿੰਘ ਜੀ ਲਾਲੀ ਤੇ ਰੰਜਨ ਸਿੱਕਾ ਜੀ ਤੇ ਰੀਮਾ ਜੀ, ਰੀਮਾ ਨਾਖਰੇ ਜੀ ਮੈਂਬਰ ਆਫ ਪਾਰਲੀਮੈਂਟ ਤੇ ਕਮਲਜੀਤ ਸਿੰਘ ਜੀ ਬਖਸ਼ੀ, ਇਹ ਰਿਸਪੈਕਟਡ ਸ਼ਖਸੀਅਤ ਹੈ, ਉਹਨਾਂ ਦੇ ਨਾਲ ਗਰਾਊਂਡ ਦੇ ਵਿੱਚ ਪੁੱਜਣਗੇ ਆ।
ਹਾਂਜੀ, ਤੇ ਕੈਨੇਡਾ ਦੀ ਤੇ ਇੰਡੀਆ ਦਾ ਟੀਮ ਦਾ ਤੀਜਾ ਮੈਚ ਸ਼ੁਰੂ ਹੋਣ ਲੱਗਾ ਜੀ। ਤੇ ਨਿਊਜ਼ੀਲੈਂਡ ਦੇ ਪ੍ਰਧਾਨ ਮੰਤਰੀ ਜੀ ਗਰਾਊਂਡ 'ਚ ਆ ਰਹੇ ਆ।
ਇਸ ਕਰਕੇ ਬੇਨਤੀ ਕਰਦੇ ਹਾਂ ਟੀਮਾਂ ਪਲੀਜ਼ ਦੋਨੇ Line up.
ਨਿਊਜ਼ੀਲੈਂਡ ਦੇ ਪ੍ਰਾਈਮ ਮਿਨਿਸਟਰ ਪਹੁੰਚ ਰਹੇ ਆ ਜੀ।
ਕਿ ਨਿਊਜ਼ੀਲੈਂਡ ਦਾ ਪ੍ਰਧਾਨ ਮੰਤਰੀ ਸਾਡੇ ਕੋਲ ਪੁੱਜਣ ਜਾ ਰਿਹਾ ਹੈ।
ਗਰਾਊਂਡ ਦੇ ਵਿੱਚ ਕੁਝ ਹੀ ਮਿੰਟ।
ਇਹ ਕਿੱਡੇ ਮਾਣ ਤੇ ਕਿੱਡੇ ਫਖਰ ਵਾਲੀ ਗੱਲ ਹੈ। ਇਹ ਕਬੱਡੀ ਕਰਕੇ ਸੰਭਵ ਹੋ ਸਕਿਆ ਹੈ, ਇਹ ਤੁਹਾਡੇ ਸਾਰਿਆਂ ਕਰਕੇ ਸੰਭਵ ਹੋ ਸਕਿਆ ਹੈ ਔਰ ਇਸ ਦੇ ਵਿੱਚ ਮੀਲ ਪੱਥਰ ਸਾਬਤ ਕੀਤਾ ਹੈ। ਜਿੱਥੇ ਸਾਰੀਆਂ ਕਲੱਬਾਂ, ਉੱਥੇ Supreme Sikh Society of New Zealand ਔਰ ਸਮੁੱਚੇ ਸਪੋਰਟਸ
ਸੋਨਹਾ ਬੋਲੇ ਸੋਨਿਹਾ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ ਸਾਰਿਆਂ ਦਾ। ਆਓ ਜੁੜੀਏ ਖੇਡ ਕਬੱਡੀ ਦੇ ਨਾਲ। ਅੱਜ ਦਿਨ ਦਾ ਫਾਈਨਲ, ਸੌਰੀ, ਚੌਥਾ ਮੈਚ, ਤੀਜਾ ਮੈਚ।
ਔਰ ਜਿੱਥੋਂ ਜਿੱਥੋਂ ਦੇ ਪ੍ਰਧਾਨ ਮੰਤਰੀ ਜਾ ਰਹੇ ਯਾਰ, ਖੜੇ ਹੋ ਕੇ ਤਾੜੀਆਂ ਮਾਰਦੇ, ਇੱਕ ਵਾਰੀ ਖੜੇ ਹੋ ਜਾਓ, ਖੜੇ ਹੋ ਜਾਓ ਸਾਰੇ, ਤਾੜੀਆਂ ਜ਼ੋਰਦਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਤਾਂ ਕਿ ਪਤਾ ਲੱਗ ਜਾਵੇ ਮੈਂ ਪੰਜਾਬੀ ਕਮਿਊਨਿਟੀ ਦੇ ਵਿੱਚ ਗਿਆ ਸੀਗਾ ਔਰ ਮੇਰਾ ਮਾਣ ਬੜਾ ਵਧਿਆ।
ਖੜੇ ਹੋ ਯਾਰ ਆਪੇ
ਇੱਕ ਵਾਰੀ ਜਿੱਥੋਂ ਜਿੱਥੋਂ ਦੇ ਵੀ ਜਾ ਰਹੇ ਨੇ ਪ੍ਰਧਾਨ ਮੰਤਰੀ, ਸੋ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ, ਰੁਕਣੀਆਂ ਨਹੀਂ ਚਾਹੀਦੀਆਂ ਤਾੜੀਆਂ, ਜ਼ੋਰਦਾਰ ਤਾੜੀਆਂ ਵੱਜਣਗੀਆਂ।
ਜ਼ੋਰਦਾਰ ਤਾੜੀਆਂ, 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 ਤਾੜੀਆਂ ਮੁੰਡਿਓ। ਉਹ ਜਿਹੜੇ ਕੱਚੇ ਆ ਉਹਦਾ ਜ਼ਿਆਦੇ ਮਾਰੋ, ਕੀ ਆ ਗਾਂਹ ਆਉਣ ਵਾਲੇ ਟਾਈਮ 'ਚ ਕੋਈ ਲਾ ਲੂ ਵਧੀਆ ਬਣਾ। ਉਹ ਤੇਰੀ
ਉਹ ਜਿਹੜੇ ਡਰਾਈਵਰ ਆ, ਵੱਧ ਤਾੜੀਆਂ ਮਾਰੋ, ਤੁਹਾਡੇ ਲਾਇਸੈਂਸ ਜਿਹੜੇ ਬਹਾਲ ਹੋ ਗਏ, ਤਾੜੀਆਂ ਮਾਰੋ ਜ਼ੋਰਦਾਰ।
ਹਾ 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 ਆ ਖੁਸ਼ ਕਰਕੇ ਤੋਰੋ ਪੂਰਾ, ਫੇਰ ਹੀ ਗੱਲ ਬਣਨੀ ਐ, ਫੇਰ ਹੀ ਗੱਲ ਬਣਨੀ ਐ ਪੰਜਾਬੀਓ ਰੂਪੀ, ਫੇਰ ਹੀ ਗੱਲ ਬਣਨੀ ਐ। ਲਾਓ ਜੈਕਾਰਾ ਬੋਲੇ ਸੋਨਿਹਾ।
ਸਰਦਾਰ ਦਲਜੀਤ ਸਿੰਘ ਜੀ ਵਿਰਕ, ਸ਼ਿੰਦਰ ਪੱਟੀ।
ਦਿਓ ਜਮਾ ਗਰਾਊਂਡ ਕਲੀਅਰ ਕਰ ਦਿਓ। ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਪਲੀਜ਼ ਗਰਾਊਂਡ ਨੂੰ ਆਪਾਂ ਕਲੀਅਰ ਕਰ ਦਈਏ, ਬੜੀ ਮਿਹਰਬਾਨੀ ਹੋਊਗੀ।
ਲਓ ਜੀ, ਇੰਡੀਆ ਪਾਕਿਸਤਾਨ ਦਾ ਮੈਚ ਹੋਣ ਲੱਗਾ ਜੀ, ਸੈਮੀ ਫਾਈਨਲ।
ਅੱਜ ਸਾਰਿਆਂ ਦੇ ਪੈਰ ਹਰੇ ਹਰੇ ਹੋਏ ਪਏ ਆ ਤੇ ਜਦੋਂ ਪਿੰਡ ਜਾਣਗੇ ਉੱਥੇ ਐ ਨਹੀਂ ਪਤਾ ਕਿਹਨੇ ਹੈ ਕਹਿਣਾ ਬਜ਼ੁਰਗ ਨੇ, ਉਹ ਤੁਸੀਂ ਪੈਰਾਂ ਨਾਲ ਪਦਾਨ ਸੁੱਟ ਕੇ ਆਏ ਹੋ, ਕਿਉਂਕਿ ਜਦੋਂ ਮੇਰੇ ਵੀਰੋ ਝੋਨਾ ਲੱਗਿਆ ਉਹਨਾਂ ਤੇ ਹੱਥਾਂ ਨਾਲ ਜਦੋਂ ਪਦਾਨ ਸਿੱਟੀ ਜਾਂਦੀ ਉਹ ਹੱਥ ਹਰੇ ਹਰੇ ਹੋ ਜਾਂਦੇ ਆ ਸਦੀ, ਔਰ ਅੱਜ ਪੈਰ ਹਰੇ ਹੋ ਗਏ ਆ।
ਤੇ ਸ਼ਾਮਾਂ ਦੇ 6:15 ਹੋ ਚੁੱਕੇ ਆ ਜੀ ਤੇ ਸੰਗਤਾਂ ਦਾ ਇਕੱਠ ਤੁਸੀਂ ਦੇਖ ਸਕਦੇ ਹੋ, ਠਾਠਾ ਮਾਰਦਾ ਆ ਪੂਰਾ ਇਸ ਟਾਈਮ। ਇੱਧਰ ਸ਼ੂਟ ਚੱਲ ਰਿਹਾ, ਦੇਖੋ ਜੀ ਸਾਡੇ ਬੰਦੇ ਸ਼ੂਟ ਕਰ ਰਹੇ ਆ। ਇਹ ਮੈਚ ਤੁਹਾਨੂੰ ਜਲਦੀ ਹੀ ਵੇਖਣ ਨੂੰ ਮਿਲ ਜਾਣਗੇ ਸਾਡੇ YouTube ਚੈਨਲ ਦੇ ਉੱਪਰ।
ਸੋ ਕਿਸੇ ਨੇ ਕਹਿ ਦੇਣਾ ਤੁਸੀਂ ਕਿਤੇ ਪੈਰਾਂ ਨਾਲ ਤਾਂ ਨਹੀਂ ਪਦਾਨ ਸੁੱਟ ਕੇ ਆਏ।
ਤੇ
ਸੋ ਹਾਸੇ ਠੱਠੇ ਦੀਆਂ ਗੱਲਾਂ ਨੇ। ਸੋ ਬਹੁਤ ਹੀ
ਹੋਵੇਗੀ ਨਿਊਜ਼ੀਲੈਂਡ ਦੇ ਵਿੱਚ।
ਇਤਿਹਾਸ ਸਿਰਜੇ ਜਾ ਰਹੇ ਆ।
ਆਓ ਕਹਿੰਦੇ ਇਤਿਹਾਸ ਸਿਰਜੇ ਜਾ ਰਹੇ ਆ ਖੇਡ ਮੈਦਾਨ ਦੇ ਅੰਦਰ ਕਬੱਡੀ ਦੁੱਲੇ ਦੀ ਫੇਰ।
ਆਓ
ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਆਹ ਟੋਕਾ ਗੁਲਾਮ ਫਰੀਦ, ਟੋਕਾ ਲੈਂਦਾ ਪੰਜਾਬ ਦਾ ਗੁਲਾਮ ਫਰੀਦ, ਗੁਲਾਮ ਫਰੀਦ ਟੋਕਾ ਕਰਵਾਊ, ਬੱਲੇ ਬੱਲੇ ਕਰਵਾਊ, ਬਹਿ ਜਾ ਬਹਿ ਜਾ ਖੇਡ ਮੈਦਾਨ ਦੇ ਅੰਦਰ। ਆਓ ਸਾਹਮਣੇ ਦੇਖਾਂਗੇ ਕੀ ਗੱਲ ਬਣਦੀ ਆ। ਟੋਕਾ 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 ਨਿਕਲ ਗਈ।
ਟੋਕਾ ਆਓ ਜਾਪੀ
ਫੇਰ ਕਬੱਡੀ ਆ ਗਿਆ, ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਚੜ ਚੜ ਕੇ, ਚੜ ਚੜ ਕੇ ਹਾਂ ਪੈਂਦੇ ਭੰਗੜੇ।
ਆਓ ਕਲੀਮੁੱਲਾ ਜੱਟ ਨੱਚ ਗਿਆ ਖੇਡ ਮੈਦਾਨ ਦੇ ਅੰਦਰ।
ਅੱਖ ਦੀ ਝਾਤੀ ਮਿੱਤਰੋ। ਆਹੋ ਨੱਚ ਗਿਆ ਕਲੀਮੁੱਲਾ ਜੱਟ,
ਖੇਡ ਮੈਦਾਨ ਦੇ ਅੰਦਰ ਨੰਬਰ ਲਹਿੰਦੇ ਪੰਜਾਬ ਦਾ। ਆ ਗਿਆ ਬਾਈ ਨਦਾਰ ਵਾਲਾ ਨਿੱਕਾ ਖੇਡ ਮੈਦਾਨ ਦੇ ਅੰਦਰ ਕਬੱਡੀ ਪਾਉਣ ਦੇ ਲਈ। ਆਹ ਕਬੱਡੀ ਪਾਉਣ ਦੇ ਲਈ, ਕਬੱਡੀ ਪਾਉਣ ਦੇ ਲਈ, ਆਹ ਕਬੱਡੀ ਪੈ ਗਈ, ਕਬੱਡੀ ਪੈ ਗਈ, ਕਬੱਡੀ ਪੈ ਗਈ, ਕਬੱਡੀ ਪੈ ਗਈ, ਕਬੱਡੀ ਪੈ ਗਈ। ਕੋਸ਼ਿਸ਼ ਹੋ ਗਈ, ਕੋਸ਼ਿਸ਼ ਹੋ ਗਈ, ਜੱਫਾ ਲੱਗੂ। ਧੱਕੇ ਨਾਲ ਕੇਕ ਲੰਗਰ ਨਹੀਂ, ਧੱਕੇ ਨਾਲ। ਬਲਾਲ ਮੌਸਮ ਢਿੱਲੋਂ ਆ ਗਿਆ ਖੇਡ ਮੈਦਾਨ ਦੇ ਅੰਦਰ। ਉਧਰ ਸਾਡਾ ਵੀਰ ਸੁੱਖ ਧੱਕੜ ਆਸਟ੍ਰੇਲੀਆ ਕਹਿੰਦਾ 200 ਡਾਲਰ ਆਸਟ੍ਰੇਲੀਆ ਦਾ ਹੋਵੇਗਾ। ਜੇਕਰ ਸਨੀ ਤੇ ਜੱਗਾ ਜਿੰਨੇ ਜੱਫੇ ਲਾਉਣਗੇ, ਹਰ ਇੱਕ ਜੱਫਾ 200 ਡਾਲਰ ਦਾ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਚਿੱਟੀ ਵਾਲਾ ਜੱਗਾ ਜਾਦੂਗਰ ਤੇ ਵੇਰਿਆ ਫਿਰਦਾ ਅੱਜ, ਵੇਰਿਆ ਫਿਰਦਾ, ਵੇਰਿਆ।
ਲਓ ਜੀ, ਕਬੱਡੀ ਫਾਈਨਲ ਮੈਚ ਸਟਾਰਟ ਹੋ ਚੁੱਕਾ ਹੈ ਪਾਕਿਸਤਾਨ ਤੇ ਨਿਊਜ਼ੀਲੈਂਡ ਦਾ। ਰੇਡਾਂ ਪੈ ਰਹੀਆਂ ਤੇ ਤੁਹਾਨੂੰ ਜਿਹੜਾ ਮੈਚ ਆ ਸਾਡੇ ਚੈਨਲ ਤੇ ਵੇਖਣ ਨੂੰ ਮਿਲ ਜੂਗਾ ਜੀ।
ਫਾਈਨਲ ਦੀ ਗੱਲ।
ਸੰਗਤਾਂ ਦਾ ਇਕੱਠ ਦੇਖੋ ਤੁਸੀਂ, ਠਾਠਾਂ ਮਾਰਦਾ ਆ ਇਹ।
ਕਿੰਨਾ ਕੁ ਸਵਾਦ ਆਊ ਫਿਰ ਦੱਸੋ ਇੱਕ ਵਾਰੀ। ਦੁਨੀਆ ਮੱਖਣ ਦੀ ਅੱਗ ਕਢਾਈ ਜਾਂਦੀ ਹੈ ਸਵੇਰ ਦੀ ਦੁਨੀਆ।
ਔਰ ਜਿਹੜੇ ਦੁਨੀਆ ਦੇ ਮੁਲਕਾਂ ਦੇ ਕਬੱਡੀ ਦੇ ਸਪੋਰਟਰ ਜਿਹੜੇ ਨੇ, ਉਹਨਾਂ ਦਾ ਵੀ ਧੰਨਵਾਦ। ਔਰ ਅਰਸਲਾਨ ਬੱਟੂ ਦੀ ਪਈ ਹੋਈ ਕਬੱਡੀ ਦੇ ਉੱਪਰ ਕੌਣ? ਆਹ ਦਿਓੜੇ ਵਾਲਾ ਅਮਨ ਕੋਸ਼ਿਸ਼ ਕਰਦਾ ਟੱਕਰ ਦੀ। ਕਬੱਡੀ, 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 ਬੱਲੇ! ਆਹ ਦੇਖ ਲੈ ਵੀ ਇੱਕ ਜੋਰਾ ਲੱਗਦਾ ਜੱਫਾ ਕਿ ਨਹੀਂ, ਸਾਡੇ ਰੀਸਾਂ ਕਰ ਲੋ। ਹਾਂ, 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 ਮਾਰੀ ਜਦੋਂ ਛਾਲ।
ਕਬੱਡੀ, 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 ਕਬੱਡੀ।
ਪ੍ਰਮੋਟਰ ਨੇ ਗੋਪਾ ਬੈਂਸ ਜੀ ਮਾਣਕ ਢੇਰੀ, ਬਬਲੂ ਕੁਰੂਕਸ਼ੇਤਰ, ਦਿਲਾਵਰ ਹਰੀਪੁਰ, ਪਿੰਡਾ ਵਿਰਕ ਜੀ, ਕੁਲਵੀਰ ਮੰਡ ਜੀ ਹਿਸਟੀਆ ਟਰੈਵਲ, ਆ ਜਾਓ ਇਧਰਲੇ ਪਾਸੇ। ਇਹ ਐਲਾਨ ਕਰ ਰਹੇ ਵੀ ਅਗਲਾ ਜਦੋਂ ਚੌਥਾ ਨਿਊਜ਼ੀਲੈਂਡ World Kabaddi Cup ਹੋਊਗਾ, ਇੱਥੇ ਬਾਗੜੀਆਂ ਵਾਲੇ ਬਲਵਿੰਦਰ ਕਾਲੇ ਨੂੰ ਸੱਦਿਆ ਜਾਊਗਾ ਤੇ ਉਹਦਾ ਗੋਲਡ ਮੈਡਲ ਦੇ ਨਾਲ ਮਾਨ ਸਨਮਾਨ ਕੀਤਾ ਜਾਊਗਾ। ਇੱਕ ਵਾਰੀ ਬਾਗੜੀਆਂ ਦੇ ਕਾਲੇ ਲਈ ਤਾੜੀਆਂ ਮਾਰ ਦਿਓ। 11 ਫਰਵਰੀ ਨੂੰ ਬਾਗੜੀਆਂ ਪਿੰਡ ਹੈ ਭੁਲੱਥਾਂ ਦੇ ਬਿਲਕੁਲ ਲਾਗੇ ਕਰਕੇ, ਬਹੁਤ ਵੱਡਾ ਕਬੱਡੀ ਦਾ ਕੱਪ ਹੋਣਾ, ਉੱਥੇ ਸਾਰਿਆਂ ਨੇ ਹੁੰਮ ਹੁਮਾ ਕੇ ਪੁੱਜਣਾ। ਲੈ ਵੀ ਕਾਲਿਆ, ਤੈਨੂੰ ਅਸੀਂ ਸੱਦਾ ਦੇ ਰਹੇ ਹਾਂ, Supreme Sikh Society of New Zealand, Kabaddi Federation of New Zealand, ਅਗਲੇ ਸਾਲ ਤੇਰਾ ਚੌਥੇ ਨਿਊਜ਼ੀਲੈਂਡ ਦੇ ਇਸ ਕਬੱਡੀ ਕੱਪ ਦੇ ਵਿੱਚ ਗੋਲਡ ਮੈਡਲ ਦੇ ਨਾਲ ਮਾਨ ਸਨਮਾਨ ਕੀਤਾ ਜਾਊਗਾ। ਸੋ ਹਰ ਸਾਲ ਵੱਡੇ ਪ੍ਰਮੋਟਰ ਨੂੰ ਅਸੀਂ ਸੱਦਾ ਦਿਆ ਕਰਾਂਗੇ। ਸੋ ਹਰ ਸਾਲ ਇੱਕ ਦੀ ਚੋਣ ਹੋਇਆ ਕਰੇਗੀ। ਅਗਲੇ ਸਾਲ ਦੀ ਚੋਣ ਜਿਹੜੀ ਹੈ ਉਹ ਬਾਗੜੀਆਂ ਵਾਲੇ ਕਾਲੇ ਦੀ ਹੋਈ ਹੈ। ਗੋਪੇ, ਤੇਰਾ ਬਹੁਤ ਬਹੁਤ ਧੰਨਵਾਦ ਹੈ। ਪਰਮਾਤਮਾ ਤੰਦਰੁਸਤੀ ਬਖਸ਼ੇ। ਇਹੋ ਜਿਹੇ ਅਗਾਂਹਵਧੂ ਲੋਕਾਂ ਦੀ ਸਾਡੀ ਖੇਡ ਕਬੱਡੀ ਨੂੰ ਹਮੇਸ਼ਾ ਹੀ ਜ਼ਰੂਰਤ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਮੈਂ ਸਾਰੀ ਜ਼ਿੰਦਗੀ Supreme Sikh Society of New Zealand, Kabaddi Federation of New Zealand, ਸਾਰੇ ਯੂਥ ਦਾ ਖਾਸ ਤੌਰ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਸਾਰੇ ਸਤਿਕਾਰ ਦੇ ਯੋਗ ਵੀਰ।